ਲੈ, ਅੱਜ ਤੈਨੂੰ ਮੈਂ ਮੂਲੀਆਂ ਦੀ ਸਬਜ਼ੀ ਬਣਾ ਕੇ ਖਵਾਉਣੀ ਆ।
ਇਹ ਤੇ ਕਿਉਂ ਮੱਥਾ ਮਾਰੀ ਜਾਂਦੀ ਆ? ਹੈਂ, ਇਹਨੂੰ ਸਿੱਧਾ ਉਬਾਲ ਕੇ ਉਹ ਕਰ ਲੈਂਦੀ, ਬਣਾ ਲੈਂਦੀ।
ਲੈ, ਮੱਥਾ ਕਾਹਦਾ ਮਾਰਤਾ? ਹੁਣ ਦੇਖੀ ਜਦੋਂ ਕੱਦੂਕਸ਼ ਕਰਕੇ ਨਿਚੋੜ ਕੇ ਤੇ ਬਲਾਈ ਸਵਾਦ ਬਣੂ ਇਹਦੀ ਸਬਜ਼ੀ। ਤੈਨੂੰ ਕੀ ਪਤਾ, ਮੈਂ ਬਣਾ ਕੇ ਖਵਾਉਂ ਅੱਜ।
ਉਹ ਤੂੰ ਤਾਂ ਸੁੱਕੀ ਜੀ ਬਣਾ ਲੈਂਦੀ ਆ, ਮੈਨੂੰ ਤਾਂ ਦੁੱਧ ਵਾਲੀ ਚੰਗੀ ਲੱਗਦੀ ਸਬਜ਼ੀ।
ਚੱਲ ਦੁੱਧ ਵਾਲੀ ਬਣਾ ਦੂੰ।
ਇੱਧਰ ਆ ਉੱਠ ਕੇ ਬਾਈ ਹੋਇਆ ਆ, ਇੱਧਰ ਆ ਬਾਈ, ਆ ਜਾ
ਠੀਕ ਹੈ ਬਈ।
ਸਤਿ ਸ੍ਰੀ ਅਕਾਲ ਭਾਈ, ਹੋਰ?
ਬਾਈ, ਆ ਜਾ। ਸਤਿ ਸ੍ਰੀ ਅਕਾਲ ਬਾਈ, ਹੋਰ ਕਿਵੇਂ ਆ?
ਸਤਿ ਸ਼੍ਰੀ ਅਕਾਲ ਬਾਈ।
ਦੇਖ ਉਹ ਪੀੜੀ ਜੀ ਲਿਆ, ਪੀੜੀ ਤੇ ਲਿਆ ਕੇ ਬਹਿ ਜਾ ਫੱਟੀ ਤੇ।
ਇਹ ਇੱਕ ਤਾਂ ਲੱਤ ਨੇ ਦੁਖੀ ਕਰ ਲਿਆ ਯਾਰ।
ਹੋਰ ਕੀ ਹਾਲ ਆ? ਕਿੱਧਰੋਂ ਗੇੜਾ ਮਾਰਿਆ? ਬੜਾ ਸੱਜ ਧੱਜ ਕੇ ਆਇਆ।
ਉਹ ਬਸ ਕਾਹਦੇ ਯਾਰ, ਸੱਜ ਧੱਜ ਕੇ ਆਏ ਆ।
ਹਾਂ,
ਮੈਂ ਤਾਂ ਕਿਤੇ ਚੱਲਿਆ ਸੀ, ਬਠਿੰਡੇ ਜਾਂਦਾ ਸੀ, ਨਾਲੇ ਤਾਂ ਮੈਨੂੰ ਕੰਮ ਸੀਗੇ, ਨਾਲੇ ਮੈਂ ਉੱਥੇ ਭੋਗ ਤੇ ਜਾਣਾ ਸੀ।
ਅੱਛਾ ਅੱਛਾ ਅੱਛਾ।
ਆਹ ਸੋਡੇ ਵਾਲੇ ਨੇ ਦੇਖ ਲੈ ਕੀ
ਹਾਂ,
ਆ ਇੱਧਰ ਹੋ ਜਾ, ਲੋਟ ਹੋ ਜਾ।
ਕੀਤੀ ਆ ਮੇਰੇ ਨਾਲ।
ਕੀ ਕਰਤਾ?
ਕਰਨਾ ਕੀ ਦੱਸ ਹੁਣ ਤੂੰ ਮਾੜਾ ਜਿਹਾ ਨਾ ਆਪਦੀ ਬਚਤ ਰੱਖ।
ਹਾਂ,
ਸ਼ਾਬਾਸ਼ ਹੀ ਦਿੱਤੀ ਹੈ ਭਾਈ ਸਾਨੂੰ ਤੈਨੂੰ ਰਿਸ਼ਤਾ ਕਰਾਉਣ ਦੀ।
ਹਾਂ
ਆ ਪੱਟ ਪੈਂਦੇ ਬਾਈ ਨੇ ਦੱਸਤਾ, ਕਹਿੰਦਾ ਬੰਤੋ ਨੇ ਕਿਹਾ ਸੀ ਮੈਨੂੰ, ਮੈਂ ਤਾਂ ਤਾਂ ਕਿੱਕਰ ਸੇ ਅਨੁਸਾਰ ਕਰਾਇਆ। ਨਾਲ ਤਾਂ ਮੇਰੇ ਨਾਲ ਲੜੋ ਲੜਾਈ ਕੀਤੀ, ਨਾਲੇ ਇਹਨੂੰ ਤਿੰਨ ਚਾਰ ਵਾਰੀ ਕੁੱਟਣ ਪੈ ਗਏ ਮੇਰੇ ਬੈਠੀ ਤੋਂ।
ਹਾਂ
ਆ
ਹਾਂ
ਹਾਂ
ਅੱਛਾ,
ਅੱਛਾ, ਇੰਨਾ ਕੁਛ ਬੋਲੀ?
ਤੇ ਹੋਰ ਨਾ ਅਸੀਂ ਤਾਂ ਉਹਨਾਂ ਦੇ ਘਰੋਂ ਆਏ ਆ, ਹੁਣ ਤੁਹਾਨੂੰ ਦੱਸਣ ਆਏ ਆ ਭਾਈ, ਬੇਸਲੇ ਨਾ ਹੋ ਕੇ ਬੈਠੋ ਤੁਸੀਂ, ਉਹਨਾਂ ਦਾ ਨਹੀਂ ਪਤਾ ਕੀ ਕੁਛ ਕਰਦੇ ਨੇ ਤੁਹਾਨੂੰ।
ਹਾਂ,
ਲੈ ਦੇਖ ਲੈ।
ਦੇਖ ਕਿੱਕਰਾ, ਤੈਨੂੰ ਮੈਂ ਇੱਕ ਗੱਲ ਦੱਸਦਾ, ਆਪਦੀ ਬਚਤ ਰੱਖ ਭਾਈ, ਆਪਦੇ ਟੱਬਰ ਦੀ ਬਚਤ ਰੱਖ। ਦੇਖ ਅਸੀਂ ਤਾਂ ਤੇਰਾ ਵਿਆਹ ਕਰਾਉਣਾ ਸੀ, ਕਰਾਤਾ, ਹੁਣ ਤੂੰ ਆਪਦਾ ਘਰ-ਬਾਰ ਬਾਈ ਤੂੰ ਆਪ ਦੇਖਣਾ। ਅਸੀਂ ਤਾਂ ਜੋ ਸੁਣਿਆ ਨਾ ਬਸ ਤੈਨੂੰ ਅਸੀਂ, ਤੂੰ ਹੀ ਦੱਸ ਦੇ ਭੈਣੇ।
ਕੀ ਸੁਣਿਆ? ਕੀ ਗੱਲ ਹੈ?
ਬੇ ਭਾਈ ਮੇਰੀ ਗੱਲ ਸੁਣ, ਇੱਕ ਤਾਂ ਸੱਸ ਚੜੀ ਬੈਠੀ ਆ ਸਰਾਣੇ, ਉਹਦੀ ਮਨਿੰਦਰ ਦੀ ਮਾਂ ਆਈ ਬੈਠੀ ਐ।
ਹਾਂ ਹਾਂ
ਅੱਛਾ ਮੈਨੂੰ ਸੱਦ ਲਿਆ, ਕੁੜੀ ਕਹਿੰਦੀ ਆ ਕਿ ਆ ਜਾ ਕੰਮ ਐ, ਗਾਹਾਂ ਬਾਈ ਨੂੰ ਸੱਦੀ ਬੈਠੇ।
ਹਾਂ,
ਇਹਦੇ ਨਾਲ ਵਾਹਵਾ ਹੱਥੋਂ ਪਾਈ ਜੀ ਕੀਤੀ ਮੁੰਡੇ ਨੇ, ਤੇ
ਕਿਉਂ ਹੱਥੋਂ ਪਾਈ ਕਿਹੜੀ ਗੱਲੋਂ ਕੀਤੀ?
ਭਾਈ ਮੇਰੇ ਮਾਰ ਗਿਆ ਉਹ,
ਕਹਿੰਦੇ ਤੂੰ ਦੱਸ ਵੀ
ਹਾਂ
ਅੱਛਾ, ਲੈ ਦੇਖ ਲੈ।
ਮਾਰ ਗਿਆ, ਕਹਿੰਦਾ ਤੂੰ ਮੇਰੇ ਚਾਚੇ ਦਾ ਵਿਆਹ ਕਿਉਂ ਕੀਤਾ?
ਹਾਂ ਰਿਸ਼ਤਾ ਕਿਉਂ ਕਰਾਇਆ। ਇਹਨੇ ਭਾਈ ਫਿਰ ਕਹਿੰਦਾ, ਇਹ ਕਹਿੰਦਾ ਵੀ ਮੈਂ ਤਾਂ ਬੰਤੋਂ ਨੇ ਕਿਹਾ ਸੀ, ਮੈਂ ਤਾਂ ਤਾਂ ਕਰਾਇਆ। ਮੈਂ ਤਾਂ ਕਹਿੰਦਾ ਵੀ ਸਿਉਣੇ ਦੇ ਪੈਸੇ ਤੋਲੇ ਦਿੱਤੇ ਆ ਸੱਤਰ ਹਜ਼ਾਰ ਰੁਪਇਆ।
ਹਾਂ,
ਮੈਨੂੰ ਕਹਿੰਦੇ ਤੂੰ ਵੀ ਪੈਸੇ ਲੈ ਕੇ ਖਾ ਗਈ ਉਹਨਾਂ ਤੋਂ। ਲੈ ਮੈਂ ਤਾਂ ਇੱਥੋਂ ਕਿਹੜੇ ਲੈ ਕੇ ਖਾ ਗਈ ਪੈਸੇ?
ਲੈ ਉਹ ਬਾਈ ਮੇਰੀ ਗੱਲ ਸੁਣੋ, ਮੈਂ ਇਹਨੂੰ ਪੈਸਾ ਟਕਾ ਕੋਈ ਐਂ ਥੋੜੀ ਦਿੱਤਾ। ਮੈਂ ਕਿਹਾ ਹੁਣ ਮੇਰਾ ਵੀ ਘਰ ਬੰਨਿਆ ਹੈ, ਮਾਣ ਤਾਣ ਤਾਂ ਬੰਦੇ ਦਾ ਕਰਨਾ ਹੀ ਹੁੰਦਾ ਫਿਰ।
ਉਹੀ ਤਾਂ ਗੱਲ ਹੈ ਭਾਈ, ਹੁਣ ਦੇ ਤੋਲਾ ਸਿਉਣੇ ਦਾ ਕੋਈ ਬਾਹਲਾ ਨਹੀਂ ਜਿਹੜੇ ਹਿਸਾਬ ਨਾਲ ਤੇਰਾ ਘਰ ਬੰਨਿਆ।
ਤੇ ਮੇਰੀ ਗੱਲ, ਸਾਰੇ ਸਾਰੇ ਲੋਕ ਸਿਉਣਾ ਪਾਉਂਦੇ, ਮੈਂ ਇਹਨੂੰ ਪੈਸੇ ਦੇ ਦਿੱਤੇ ਹੈਂ, ਫਿਰ ਕੀ ਗੱਲ ਬਣ ਗਈ?
ਹਾਂ ਤੂੰ ਪੈਸੇ ਦੇ ਤੇ ਕਿੱਡੀ, ਉਹਦਾ ਤੇਰਾ ਸੋਡਾ ਆਪਸ ਵਿੱਚ ਦੀ ਹੋ ਗਿਆ ਹੈ।
ਹਾਂ,
ਕਹਿੰਦੇ ਔਖੇ ਆ, ਕਹਿੰਦੇ ਹਾਂ ਹਾਂ ਕਿ ਤੁਸੀਂ ਸਾਡੀਆਂ ਜੜਾਂ ਵੱਢੀਆਂ ਨੇ।
ਕਿਉਂ ਅਸੀਂ ਕਿਉਂ ਵੱਢੀਆਂ ਜੜਾਂ ਤੁਹਾਡੀਆਂ? ਕਹਿ
ਉਹ ਮੈਂ ਤੈਨੂੰ ਦੱਸਦਾ ਕਿਉਂ ਕਹਿੰਦੇ ਆ। ਉਹ ਕਹਿੰਦੇ ਸਾਡੇ ਤਾਂ ਸੱਤ ਕਿੱਲੇ ਗਏ, ਨਹੀਂ ਚੌਦਾਂ ਦੇ ਚੌਦਾਂ ਸਾਡੇ ਸੀ, ਹੁਣ ਕਹਿੰਦੇ ਸੱਤ ਕਿੱਲੇ ਉਹਦੇ ਕੋਲੇ ਬਾਗੇ, ਕਹਿੰਦੇ ਜਿਹੜੀ ਆਈ ਉਹ ਕਿਹੜਾ ਸਾਡੇ ਨਾਲ ਭਲੀ ਦੀ ਤੈਨੂੰ।
ਬਈ ਆਪਦੀ ਕਰਤੂਤੀ ਗਏ ਆ, ਕਹਿ ਤੂੰ ਐਂ ਕਹਿਣਾ ਸੀ।
ਆ ਜ਼ਮੀਨ ਜ਼ਮੀਨ ਦਾ ਹੀ ਰੋਲਾ ਹੈ ਬਾਈ, ਹੋਰ ਕਾਹਦਾ ਰੋਲਾ?
ਹਾਂ,
ਉਹ ਤਾਂ ਜ਼ਿੰਮੇਵਾਰ ਸਾਨੂੰ, ਮੈਨੂੰ ਤੇ ਬਾਈ ਨੂੰ ਕਹਿੰਦੇ ਆ, ਕਹਿੰਦੇ ਤੁਸੀਂ ਜ਼ਿੰਮੇਵਾਰ ਹੋ ਸਾਡੀ ਜ਼ਮੀਨ ਗਵਾਉਣ ਦੇ।
ਹਾਂ
ਉਹ ਤਾਂ ਕਹਿਣਗੇ ਹੀ,
ਹਾਂ
ਹੂੰ।
ਉਹ ਤਾਂ ਸੌ ਕੁਛ ਕਹਿਣਗੇ ਹੁਣ, ਠੀਕ ਹੈ ਨਾ। ਅੱਛਾ ਹੁਣ ਉਹਦੇ ਗੱਲ ਹੋ ਗਈ ਵੀ ਕਿਸ਼ਤ ਭਰਨੀ ਹੈ, ਹੁਣ ਕਿਸ਼ਤ ਆਈ ਹੋਈ ਹੈ ਤਾਂ ਰੌਲਾ ਪਾਉਂਦੇ ਆ। ਪਹਿਲਾਂ ਜ਼ਮੀਨ ਵਿੱਚ ਰੌਲਾ ਪਾਇਆ ਤਾਂ ਤਾਂ ਮੇਰੇ ਮੇਰੇ ਸਿਰ ਮੜਤੀ ਹੈ ਕਿ ਭਾਈ ਤੂੰ ਉਹ ਕਰ ਲੈ, ਮੈਨੂੰ ਇੰਨੀ ਜ਼ਮੀਨ ਦੇ ਦੇ। ਮੈਂ ਚੱਲ ਫਿਰ ਵੀ ਕਹਿਤਾ ਵੀ ਚੱਲ ਕੇਰਾ ਕਰੀ ਚੱਲ ਆਪਦੀ ਭਾਈ, ਖਾਈ ਚੱਲ, ਨਾ ਤਾਂ ਮੇਰੇ ਰਹਿਣ ਦੇ, ਮੈਂ ਕੀ ਗਲਤ ਕਰਤਾ ਸੀ?
ਨਾ ਫਿਰ ਤੂੰ ਆਹ ਕਿਸ਼ਤਾਂ ਵਾਲੇ ਪੰਗੇ ਚ ਆਪਦੇ ਹੱਥ ਕਿਉਂ ਵਢਾਏ ਆ ਤੂੰ?
ਓਹੋ, ਫਿਰ ਉਹੀ ਗੱਲ ਤੇਜਾ ਸਿਆਂ, ਉਦੋਂ ਕੀ ਪਤਾ ਸੀ, ਉਦੋਂ ਕੀ ਪਤਾ ਸੀ ਵੀ ਐ ਵਿਗੜ ਜਾਣਗੇ ਇਹ ਯਾਰ।
ਉਹੀ ਤਾਂ ਬਾਈ ਮੈਂ ਲੜਦੀ ਆ।
ਮੈਨੂੰ ਕਹਿੰਦੇ ਤੂੰ ਬੇਫਿਕਰ ਰਹਿ, ਬਰਾਬਰ ਤਾਂ ਤੇਰੀ ਕੋਠੀ ਪਾਵਾਂਗੇ।
ਉਹ ਮੈਨੂੰ ਪਤਾ, ਮੈਂ ਵਿੱਚ ਤਾਂ ਸੀ ਜਦੋਂ ਲੋਨ ਕਰਾਇਆ ਤੂੰ, ਮੈਂ ਵੇਖ ਤਾਂ ਹੀ ਤਾਂ ਕਹਿ ਕੇ ਆਈ ਆ ਭਾਈ ਵੀ ਉਦੋਂ ਭਾਈ ਅਸੀਂ ਸੰਨ ਤੇ ਸੀ, ਮੈਂ ਤਾਂ ਕਹਿਣ ਆਈਆਂ ਨਹੀਂ ਸਾਨੂੰ ਕੀ ਲੋੜ ਆ ਭਾਈ ਕਿਸੇ ਦੀ ਕੋਠੀ ਬਣੇ ਕਿਸੇ ਦਾ ਘਰ ਬਣੇ।
ਹਾਂ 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 ਤੇ ਮੇਰੀ ਗੱਲ ਤਾਂ ਸੁਣੋ, ਕਹਿੰਦੇ ਕਿ ਬਰਾਬਰ ਘਰ ਕੋਠੀ ਬਣਾਵਾਂਗੇ।
ਉਹਦੇ ਮੈਂ ਹਾਮੀ ਭਰਤੀ, ਮੈਂ ਕਿਹਾ ਚੱਲ ਤੂੰ ਬਣਾ ਭਾਈ ਘਰ ਮੁੰਡੇ ਦਾ।
ਮੈਂ ਕਿਹਾ ਕੋਠੀ ਨੂੰ ਤੁਸੀਂ ਛੱਡੋ, ਮੈਂ ਕੀ ਹੈ, ਮੈਂ ਰੋਟੀ ਖਾਣੀ ਹੈ, ਠੀਕ ਹੈ, ਜਵਾਕ ਦਾ ਬਣਾਓ, ਮੇਰਾ ਤਾਂ ਪਾਸੇ ਦੇ ਇੱਕ ਭਾਈ ਵੱਡਾ ਖੁੱਲਾ ਜਿਹਾ ਕਮਰਾ ਬਣਾ ਦਿਓ। ਮੈਂ ਤਾਂ ਐਂ ਗੱਲ ਕਹੀ, ਤੂੰ ਖੁੱਲੇ ਕਮਰੇ ਨੂੰ ਰੋਣਾ, ਉੱਥੇ ਮੈਨੂੰ ਤਾਂ ਉਹਨੇ ਦਿਲ ਨਹੀਂ ਚੜਨ ਦਿੱਤਾ ਪੱਕੇ ਥਾਂ 'ਚ।
ਹਾਂ, ਹੁਣ ਮੈਂ ਤੇਰੀ ਇੱਕ ਗੱਲ ਸੁਣਾਵਾਂ, ਸੌ ਹੱਥ ਰੱਸਾ ਸਿਰੇ ਤੇ ਗੰਢ। ਤੂੰ ਬਚਤ ਕਰ ਲਾ ਆਪਦੀ, ਕਿਤੇ ਆਪਦੀ ਆ ਖੋਲੀ ਜੀਵ ਨਾ ਗਵਾ ਲਈ, ਜਿਹੜੇ ਲੋਟੋ ਗੱਲਾਂ ਕਰਦੇ ਨੇ।
ਗੱਲਾਂ ਕਰਦੇ, ਕੀ ਗੱਲਾਂ ਕਰਦੇ ਆ?
ਉਹ ਤਾਂ ਭਾਈ ਉਹਦੀ ਲਾਡੀ ਦੀ ਸੱਸ ਕਹਿੰਦੀ ਆ, ਕਹਿੰਦੀ ਮੈਂ ਤਾਂ ਉਹਨਾਂ ਚਿਰ ਜਾਂਦੀ ਨਹੀਂ, ਕਹਿੰਦੀ ਜਿੰਨਾ ਚਿਰ ਕਿ ਮੇਰੇ ਮੇਰੀ ਧੀ ਦੀ ਜ਼ਮੀਨ ਨਹੀਂ ਪੂਰੀ ਹੁੰਦੀ।
ਹਾਂ
ਤੇ ਉਹ ਹੁਣ ਅੱਕੇ ਕੋਈ ਅੱਕ ਚੱਬਣਗੇ, ਬੇਸ਼ੱਕ ਤੇਰੇ ਤੇ ਵਾਰ ਕਰਨ, ਬੇਸ਼ੱਕ ਇਹ ਤੇ ਕਰਨ, ਆਪਦੀ ਰੱਖ ਬਚ ਤੇ ਤਾਂ ਤੈਨੂੰ ਕਹਿਣਾ ਆ।
ਹਾਂ ਹਾਂ
ਸਾਡੇ ਨਾਲ ਤਾਂ ਜਫੋ ਜਫੀ ਹੋ ਗਏ ਉਹ, ਮੈਂ ਤੈਨੂੰ ਦੱਸਾਂ, ਅਸੀਂ ਤਾਂ ਤਾਂ ਆਏ ਆ ਇੱਧਰ।
ਐਂ ਕਿਵੇਂ ਵਾਰ ਕਰ ਦੇਣਗੇ? ਹਾਂ, ਹੋ ਗਏ ਜਫੋ ਜਫੀ, ਇਹਨਾਂ ਦਾ ਤਾਂ ਰੱਬ ਲੈਣ ਆਇਆ ਹੋਇਆ ਇਹਨਾਂ ਨੂੰ। ਹੂੰ, ਉਹੀ ਗੱਲ।
ਤੈਨੂੰ ਮੈਂ ਦੱਸਾਂ, ਜਦੋਂ ਘਰ 'ਚ ਕੋਈ ਬੁੜੀ ਚੰਦਰੀ ਹੋਵੇ ਨਾ, ਸਾਰਾ ਘਰ ਖਰਾਬ ਹੁੰਦਾ ਹੈ।
ਹਾਂ,
ਓਏ ਮੁੰਡੇ ਨੇ ਤਾਂ ਇਹੋ ਜਿਹਾ ਕੁਝ ਕਰਨਾ ਸੀ, ਅਸਲ ਉਂਗਲਾਂ ਹੀ ਸੁਖਪਾਲ ਕੌਰ ਲਾਉਂਦੀਆਂ ਉਹਨੂੰ।
ਇਹ ਉਹ ਦੋਨੇ ਹੀ ਚੰਦਰੀਆਂ ਨੇ, ਜਿਹੜੀ ਨੂੰਹ ਆਈ ਆ ਉਹ ਕਿਹੜਾ ਚੱਜਦੀ ਐ, ਸਾਨੂੰ ਸੌ ਸੌ ਕੁਛ ਬੋਲੀ ਆ ਉਹ।
ਹਾਂ, ਉਹ ਆ ਹੁਣ ਤੂੰ ਐਂ ਦੇਖ ਲੈ, ਉਹ ਉਹਦੀ ਲਾਡੀ ਦੀ ਸੱਸ ਜਿਹੜੀ ਆਈ ਹੋਈ ਸੀ, ਉਹਦਾ ਭਲਾ ਬੁੱਚ ਬੋਲਣ ਦਾ ਕੀ ਕੰਮ, ਉਹ ਵੀ ਚਬਰ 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 ਚਬਰ।
ਅੱਛਾ, ਉਹ ਵੀ ਵਿੱਚ ਬੋਲਦੀ ਸੀ।
ਵਿੱਚ ਬੈਠੀ ਉਹ ਤਾਂ ਭਾਈ ਪ੍ਰਧਾਨ ਬਣੀ ਤੇ ਹੋਰ
ਨਹੀਂ, ਧੀ ਦੇ ਘਰੇ ਜਾ ਕੇ ਤਾਂ ਬੰਦਾ ਕੋਈ ਰਾਤ ਨਹੀਂ ਰਹਿੰਦਾ ਹੁੰਦਾ।
ਤੈਨੂੰ ਮੈਂ ਦੱਸਿਆ, ਉਹ ਕਹਿੰਦੀ ਮੈਂ ਤਾਂ ਉਹਨਾਂ ਚਿਰ ਜਾਂਦੀ ਨਹੀਂ ਇੱਕ ਪਾਸਾ ਕਰੇ ਬਿਨਾ। ਉਹ ਤਾਂ ਨਾਲ ਆਈ ਆ ਉਦੋਂ ਜਦੋਂ ਮਨਿੰਦਰ ਲਿਆਂਦੀ ਆ।
ਅਸਲ ਭੈਣੇ ਮੈਂ ਇਹਨੂੰ ਕਹਿ ਦਿਆਂ,
ਉਹ ਤਾਂ ਮੈਨੂੰ ਪਤਾ ਮੇਰੇ ਸਾਹਮਣੇ ਆਈ ਆ।
ਹਾਂ
ਭੈਣੇ ਕਹਿ ਦੇ ਕਿੱਕਰ ਸੁਣੂ ਜੋ ਆਪਾਂ ਸੁਣਿਆ
ਹਾਂ
ਕੀ ਬਾਈ ਤੂੰ ਦੱਸ?
ਬਾਈ, ਤੈਨੂੰ ਮਾਰਨ ਤਿੱਕਰ ਦੀ ਵੀ ਗੱਲ ਹੈ, ਬਸ ਤੈਨੂੰ ਦੱਸਤਾ ਮੈਂ।
ਹੈਂ
ਦੇਖ ਲੈ।
ਹੈਂ ਸੱਚੀ ਗੱਲ ਹੈ?
ਹਾਂ
ਸੱਚੀ ਗੱਲ ਆ, ਤਾਂ ਹੀ ਤਾਂ ਅਸੀਂ ਆਏ ਆ।
ਹਾਂ,
ਨਹੀਂ ਸਾਨੂੰ ਕੀ ਲੋੜ ਸੀ ਭਾਈ, ਤੂੰ ਆਪਦੇ ਘਰੇ ਸੀ, ਅਸੀਂ ਆਪਦੇ ਘਰੇ ਸੀ, ਅਸੀਂ ਕੀ ਲੈਣਾ ਸੀ।
ਹੁਣ ਦੇਖ, ਮੈਂ ਕਈ ਮਹੀਨੇ ਦੇ ਬਾਹਰ ਹੀ ਸੀ ਕੁੜੀ ਕੋਲੇ, ਠੀਕ ਹੈ, ਮੈਂ ਕੋਈ ਨਾ ਤੇਰੇ ਕੋਲੇ ਆਇਆ, ਨਾ ਤੂੰ ਕੋਈ ਮੇਰੇ ਨਾਲ ਕੋਈ ਗੱਲ ਹੋਈ ਹੈ।
ਹੂੰ
ਪਹਿਲਾਂ ਤਾਂ ਆਹ ਹੱਕ ਨਹੀਂ ਸੀ ਵੀ ਮੈਨੂੰ ਰਾਹ ਚੋਂ ਘੇਰ ਕੇ ਆਇਆ ਕਰਨ ਦਾ ਕੰਮ। ਹੁਣ ਤੂੰ ਆਪਦੀ ਬੱਚਤ ਰੱਖ ਭਾਈ। ਦੇਖ ਮੈਂ ਕਰਾਇਆ ਰਿਸ਼ਤਾ, ਮੈਂ ਅਗਲੇ ਇਹਦੇ ਵੀ ਮਾਂ ਪਿਓ ਕੋਲੇ ਸਾਰੀਆਂ ਜ਼ਿੰਮੇਵਾਰੀਆਂ ਲਈਆਂ, ਕੱਲ ਨੂੰ ਕੂਚ ਨਹੀਂ ਹੁੰਦੇ ਤੇ ਮਾਂ ਪਿਓ ਮੈਨੂੰ ਉਹ ਕਰਨਗੇ ਬਾਈ।
ਹੂੰ ਮੈਂ ਉਹੀ ਤਾਂ ਕਹੀ ਹੈ ਨਾ, ਨਾਲੇ ਮੇਰਾ ਕਤਲ ਜੇ ਕਰਨਗੇ ਵੀ ਜਾਂ ਮੈਨੂੰ ਮਾਰਨਗੇ ਤਾਂ ਫਿਰ ਕਿਹੜਾ ਸੁੱਖ ਪਾ ਲੈਣਗੇ, ਜੇਲ੍ਹ 'ਚ ਬੈਠਣਗੇ ਜਾ ਕੇ।
ਓਏ ਪਤਾ ਕੀ ਹੈ, ਇਹ ਜ਼ਮੀਨ ਪਿੱਛੇ ਨਾ ਅਗਲਾ ਦੇਖਦਾ ਨਹੀਂ ਹੁੰਦਾ ਵੀ ਮੈਂ ਅੱਗੇ ਜੇਲ੍ਹ 'ਚ ਵਗ ਜੂਆਂ, ਅਗਲੇ ਨੂੰ ਆਂਦੂ ਕੇਰਾਂ ਜ਼ਮੀਨ ਮੇਰੇ ਹੱਥ 'ਚ ਆ ਜੂ,
ਸਹੀ ਗੱਲ ਹੈ ਭਾਈ, ਕੋਈ ਕਿੱਲਾ ਵਿੱਚੋਂ ਵੇਚ ਕੇ ਅਗਲਾ ਖਹਿੜਾ ਛਡਾ ਲੂ ਪੁਲਿਸ ਤੋਂ।
ਹਾਂ ਖੜਾ ਚੜਾ ਲੂ।
ਹਾਂ ਤੂੰ ਭਾਈ ਐਂ ਕਰ, ਚਾਹੇ ਮੈਂ ਸਰਪੰਚ ਨਾਲ ਗੱਲ ਕਰ, ਚਾਹੇ ਕੋਈ ਆਪਦੇ ਭੈਣ ਭਾਈ ਨਾਲ, ਚਾਹੇ ਆਪਣੀ ਕੁੜੀ ਨਾਲ ਗੱਲ ਕਰ, ਇਹਨਾਂ ਨਾਲ ਕੇਰਾਂ ਜਾ ਕੇ ਗੱਲ ਕਰਕੇ ਦੇਖ ਲੈ, ਜੇ ਲੋਟ ਆਉਂਦੇ ਆ, ਜੇ ਤਾਂ ਭਾਈ ਪੈਸੇ ਭਰਦੇ ਆ ਤਾਂ ਠੀਕ ਆ, ਨਹੀਂ ਮਾਰ ਗੋਲੀ ਤੂੰ ਕੇਰਾਂ ਭਰ ਕੇ ਪਰੇ ਆਪਦਾ ਖਹਿੜਾ ਛਡਾ ਲਾ, ਮੈਂ ਤੈਨੂੰ ਦੱਸਾਂ।
ਇੱਕ ਮਿੰਟ ਬਾਈ, ਤੂੰ ਐਂ ਕਰ,
ਲੈ, ਇਹ ਕੀ ਗੱਲ ਬਣੀ? ਅਸੀਂ ਕਿਉਂ ਭਰੀਏ ਭੈਣੇ? ਉਹੀ ਗੱਲ ਤੇਰੀ, ਉਹੀ ਤਾਂ ਰੋਲ ਹੈ।
ਫਿਰ ਜਾਣ ਦੇ ਉੱਤੋਂ ਦੀ ਤਾਂ ਨਹੀਂ ਕੁਛ, ਜੇ ਸੋਨੂੰ ਕੁਛ ਕਰਤਾ, ਜੇ ਬਾਈ ਨੂੰ ਕੁਛ ਕਰਤਾ ਤੂੰ ਕੀ ਕਰੇਂਗੀ?
ਉਹ ਚੱਲ ਇੱਕ ਮਿੰਟ ਮੇਰੀ ਗੱਲ ਤਾਂ ਸੁਣ ਲਓ। ਤੂੰ ਬਾਈ ਐਂ ਕਰ, ਕੁੜੀ ਨਾਲ ਗੱਲ ਕਰ, ਕੁੜੀ ਨੂੰ ਸੱਦ ਲੈ, ਠੀਕ ਹੈ?
ਵਿੰਦਰ ਨੂੰ
ਹਾਂ, ਕੁੜੀ ਨੂੰ ਸੱਦ ਲੈ।
ਵਿੰਦਰ ਨੂੰ ਮੈਂ ਦੱਸਿਆ ਹੀ ਨਹੀਂ ਹੋਇਆ ਵੀ ਮੈਂ ਆਪਦੇ ਤੇ ਆਪਦੇ ਨਾਮ ਤੇ ਲੋਨ ਕਰਾਈ ਬੈਠਾ।
ਇਹ ਤਾਂ ਭਾਈ ਸਾਰੇ ਪਰਦੇ ਰੱਖੀ ਬੈਠਾ ਹੈ।
ਫਿਰ ਉਹ ਕੋਈ ਤਾਂ ਗੱਲ ਤੈਨੂੰ ਕਰਨੀ ਪਊ। ਤੂੰ ਕਿਹੜਾ ਗੱਲ, ਤੂੰ ਮੇਰੀ ਗੱਲ ਸੁਣ, ਤੂੰ ਉਹਨਾਂ ਨਾਲ ਗੱਲ ਕਰ ਲੈ, ਗੱਲ ਕਰੀ ਠੰਡੇ ਮੱਥੇ ਨਾਲ, ਆਪਣਾ ਕੋਈ ਬਾਤ ਕਰੀ, ਬੁਲਾ ਲੈ ਉਹਨੂੰ।
ਮੈਨੂੰ ਮੈਨੂੰ ਤਾਂ ਉਹ ਕਿਤੇ ਅੱਖੀਂ ਦੇਖ ਨਹੀਂ ਸਿਖਾਉਂਦੇ, ਜੇ ਮੈਂ ਗਲੀ 'ਚ ਤੁਰਿਆ ਜਾਵਾਂ ਮੈਂ ਉਹਨਾਂ ਨਾਲ ਕੀ ਗੱਲ ਕਰੂੰਗਾ? ਵਿੰਦਰ ਹਜੇ ਕਰ ਸਕਦੀ ਹੈ ਗੱਲ,
ਫਿਰ ਤੂੰ ਉਹਨੂੰ ਸੱਦ, ਕਿਉਂ ਨਹੀਂ ਸੱਦਦਾ? ਤੂੰ ਉਹਨੂੰ ਗੱਲ ਦੱਸ ਵੀ ਆਹ ਗੱਲ ਹੈ।
ਫਿਰ ਉਹਨੂੰ ਮੈਂ ਐਂ ਵੀ ਤਾਂ ਦੱਸਣਾ ਪਊਗਾ ਨਾ ਵੀ ਲੋਨ ਮੈਂ ਕਰਾਇਆਗਾ ਪੰਗਾ।
ਉਹ ਤਾਂ ਫਿਰ ਪਤਾ ਲੱਗੂਗਾ ਹੀ ਬਾਈ। ਹੁਣ ਤੂੰ ਜੇ ਤੇਰੇ ਨਾਲ ਕੋਈ ਭੈਣ ਭਰਾ ਖੜੂ ਫੇਰ ਹੀ ਤੂੰ ਵੱਡਾ ਏ। ਹੁਣ ਉਹ ਤਾਂ ਇੱਕ ਪਾਸੇ ਹੋਏ ਖੜੇ ਆ ਤਿੰਨੇ ਚਾਰੇ।
ਤੂੰ ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਹੁਣ ਜੇ ਕੱਲ ਨੂੰ ਕਿਸ਼ਤਾਂ ਨਾ ਭਰੀਆਂ, ਬੈਂਕ ਵਾਲੇ ਲੈ ਜਾਣਗੇ ਤੈਨੂੰ, ਤੇ ਫੇਰ ਉਹਨੂੰ ਕੁੜੀ ਨੂੰ ਪਤਾ ਨਹੀਂ ਲੱਗੂ।
ਹਾਂ,
ਮੈਂ ਤਾਂ
ਫੇਰ ਵੀ ਇਹ ਕੋਈ ਭੈਣ ਭਾਈ ਨੂੰ ਫੋਨ ਕਰੂਗੀ ਮਗਰੋਂ।
ਹਾਂ,
ਮੈਂ ਤਾਂ ਫਸ ਗਿਆ ਹੁਣ ਵਿਚਾਲੇ ਗੱਲ ਦੇ।
ਫਿਰ ਉਹੀ ਤਾਂ ਗੱਲ ਹੈ ਭਾਈ, ਸਭ ਕੁਝ ਖੰਝਾ ਲਿਆ।
ਤੂੰ ਮੇਰੀ ਗੱਲ ਸੁਣ, ਇਹ ਟਾਈਮ ਨਾ ਤੇਰਾ ਇਹ ਨਰਮਾਈ ਜਿਹੇ ਵਾਲਾ ਨਹੀਂ। ਤੂੰ ਉਹਨੂੰ ਬ- ਗੱਲ ਕਰ ਉਹਦੇ ਨਾਲ ਜਾ ਕੇ, ਉਧਰ ਗੱਲ ਕਰੋ ਜਿਵੇਂ ਕੋਈ ਹੁੰਦੀ ਹੈ, ਜਾਂ ਕੋਈ ਹੋਰ ਵਿੱਚ ਬੰਦੇ ਪਾ ਲੈ, ਗੱਲ ਆਪਦੀ ਕਰ ਬਾਈ, ਇਹਨੂੰ ਗੱਲ ਨੂੰ ਸਿਰੇ ਲਾ, ਨਹੀਂ ਕੱਲ ਨੂੰ ਨਾਲੇ ਤਾਂ ਬੈਂਕ ਵਾਲੇ ਤੇਰੇ ਗਲ 'ਚ ਸਾਫਾ ਪਾਉਣਗੇ, ਆਹ ਤੇਰੀ ਖੋਲੀ ਵੀ ਲੈ ਲੈਣਗੇ ਉਹ।
ਜਾਂ ਤਾਂ ਤੂੰ ਐਂ ਕਰ ਲਾ, ਸੱਦ ਕੇ ਕੁੜੀ ਨੂੰ ਭਾਈ, ਜੇ ਨਹੀਂ ਤੇਰੇ ਪੈਸੇ ਭਰਦੇ ਕੋਠੀ ਦੇ, ਚੁੱਪ ਕਰਕੇ ਦੋ ਬੰਦੇ ਸਿਆਣੇ ਸੱਦ, ਫਿਰ ਭਾਈ ਇੱਧਰ ਕੱਢ ਉਹਨਾਂ ਨੂੰ, ਆਪਦੀ ਕੋਠੀ ਸਾਂਭ ਜਦੋਂ ਪੈਸੇ ਭਰਨੇ ਆ।
ਹਾਂ, ਉਹਨੂੰ ਕਹ ਆਪਦੇ ਪੁਰਾਣੇ ਜਾਓ ਘਰ 'ਚ।
ਇੱਕ ਫੈਸਲਾ ਤੈਨੂੰ ਲੈਣਾ ਹੀ ਪਊਗਾ, ਤੈਨੂੰ ਘਰੇ ਬੈਠੇ ਨੂੰ ਨਹੀਂ ਉਹ ਕੁਛ ਦਿੰਦੇ, ਮੈਂ ਤੈਨੂੰ ਦੱਸਾਂ। ਘੜੀਸ ਕੇ ਤੈਨੂੰ ਬੈਂਕ ਵਾਲੇ ਲੈ ਕੇ ਜਾਣਗੇ, ਨਾਲੇ ਬੇਇੱਜ਼ਤੀ ਹੋਊਗੀ, ਨਾਲੇ ਤਾਂ ਤੂੰ ਖਵਾ ਲਿਆ ਸਾਰੀ ਉਮਰ ਉਹਨਾਂ ਨੂੰ, ਨਾਲੇ ਤੇਰੀ ਅਹ, ਬੇਇੱਜ਼ਤੀ ਕਰਾਉਣਗੇ।
ਅਸਲ ਹੁਣ ਤੇਰਾ ਮਨ ਕੀ ਕਹਿੰਦਾ ਮੈਨੂੰ ਐ ਦੱਸ।
ਮੇਰਾ ਮਨ ਹੁਣ ਕੀ ਕਹੂਗਾ ਤੇ ਜਸਿਆ, ਮੈਨੂੰ ਤਾਂ ਤੂੰ ਗੱਲ ਹੀ ਹੋਰ ਕਰਕੇ ਫਿਕਰ ਜਾ ਲਾਤਾ ਯਾਰ।
ਫਿਕਰ ਜਾ ਬਾਈ, ਹੁਣ ਦੇਖ ਆਪਾਂ ਯਾਰ ਠੀਕ ਹੈ ਪੁਰਾਣੇ, ਜੇ ਬਾਈ ਅਸੀਂ ਨਹੀਂ ਤੇਰੇ ਕੋਲ ਗੱਲ ਕਰਾਂਗੇ, ਜੇ ਹੁਣ ਮੈਂ ਗੱਲ ਲੁਕਾਉਣਾ ਤੇਰੇ ਕੋਲ ਨਹੀਂ ਦੱਸਦਾ, ਕੱਲ ਨੂੰ ਤੇਰੇ ਨਾਲ ਕੋਈ ਘਟਨਾ ਵਾਪਰ ਜੇ ਤਾਂ ਫਿਰ ਉਹ ਸਾਡੇ ਤੋਂ ਮਾੜੀ ਕਿਹੜੀ ਗੱਲ ਹੈ ਜਿਹੜਾ ਅਸੀਂ ਤੈਨੂੰ ਦੱਸਿਆ ਨਾ।
ਹੂੰ ਦੇਖ ਲਾ, ਮੈਂ ਇੰਨੀ ਉਮਰ ਇਹਨਾਂ ਦਾ ਹੀ ਕੀਤਾ, ਮੈਂ ਕੁਝ ਬਣਾਇਆ ਆਪਦਾ?
ਕੋਈ ਨਹੀਂ, ਕੋਈ ਨਹੀਂ ਜਾਣਦਾ ਅੱਜ ਕੱਲ ਭਰਾਵਾ,
ਹੂੰ
ਬਾਈ ਸੱਪ
ਕੋਈ ਨਹੀਂ ਜਾਣਦਾ।
ਹੁਣ ਤਾਂ ਲੱਗ ਗਿਆ ਤੈਨੂੰ ਪਤਾ।
ਹਾਂ,
ਸੱਪਾਂ ਨੂੰ ਨਾ ਜਿੰਨਾ ਚਿਰ ਮਰਜ਼ੀ ਦੁੱਧ ਪਿਆਈ ਚੱਲ, ਪਰ ਜਦੋਂ ਉਹਨੇ ਡੰਗ ਮਾਰਨਾ ਮਾਰਨਾ ਹੀ ਹੈ।
ਸਹੀ ਗੱਲ ਹੈ। ਆਖਰ ਨੂੰ ਤੇਰਾ ਘਰ ਤੇਰੇ ਕੰਮ ਆਊਗਾ, ਕੋਈ ਨਹੀਂ ਤੇਰੇ ਨਾਲ ਖੜਦਾ।
ਓਏ ਮੈਂ ਤਾਂ ਇਹੀ ਚੰਗੇ ਵਾਸਤੇ ਸੋਚਿਆ ਸੀ ਵੀ ਚੱਲ ਹੁਣ ਇਹ ਆਪਦਾ ਇਹਦਾ ਬਸ ਗਿਆ ਸਾਰਾ, ਕੁੜੀ ਵਿਆਹੇਗੀ, ਮੁੰਡਾ ਵਿਆਹਿਆ ਗਿਆ, ਕੋਠੀ ਬਣ ਗਈ, ਸਾਰਾ ਕੁਝ ਵਧੀਆ, ਪਸ਼ੂ ਡੰਗਰ ਹੈਗੇ ਆ, ਚੱਲ ਠੀਕ ਹੈ ਨਾ, ਮੈਂ ਆਪਦਾ ਬਣਾ ਲਾਂ। ਤੇ ਮੈਂ ਤਾਂ ਹੁਣ ਆਇਆ ਸੀ ਵੀ ਚੱਲ ਆਪਦਾ ਖਾਈ ਪੀ ਜਾਵਾਂਗੇ, ਤਾਂ ਹੋਰ ਹਿਸਾਬ ਤੇ ਆ ਗਿਆ ਹੁਣ।
ਜਿਹਨੂੰ ਭਾਈ ਖਾਣ ਦੀ ਆਦਤ ਪੈ ਜੇ ਨਾ, ਉਹਦੀ ਭੁੱਖ ਨਹੀਂ ਮਿਟਦੀ ਹੁੰਦੀ। ਇਹਨਾਂ ਨੇ ਐਵੇਂ ਦਾ ਖਾਧਾ ਪਿਆ ਤੇ ਹੁਣ ਆਪਦੀ ਜ਼ਮੀਨ ਤਾਂ ਥੋੜੀ ਲੱਗਦੀ ਹੈ ਇਹਨਾਂ ਨੂੰ, ਸਬਰ ਹੈ ਨਹੀਂ, ਸਬਰ ਹਿੱਲਿਆ ਪਿਆ ਇਹਨਾਂ ਦਾ।
ਉਹਨਾਂ ਨੂੰ।
ਹੁਣ ਗੱਲ ਆਇਆ ਨਾ ਭਾਈ, ਮੈਂ ਵੀਹ ਪੱਚੀ ਲੱਖ ਵੀ ਕਿੱਥੋਂ ਭਰ ਦੂੰਗਾ, ਤੁਸੀਂ ਆਪ।
ਤੇ ਫਿਰ ਤੇਰੀ ਭਾਈ ਜ਼ਮੀਨ ਜਾਊਗੀ, ਜਿਹੜੀ ਤੇਰੀ ਬੇਇੱਜ਼ਤੀ ਹੋਊ ਉਹ ਵੱਖ।
ਹਾਂ
ਕੁੜੀ ਨੂੰ ਸੱਦ ਕੇ ਕੋਈ ਗੱਲ ਕਰ ਲੈ, ਜੇ ਤਾਂ ਹਾਮੀ ਭਰਦੇ ਆ ਤਾਂ ਭਰ ਦੇਣ, ਚੱਲ ਆਪਦਾ ਕਿਸ਼ਤਾਂ ਦੇ ਪੈਸੇ ਭਰ ਦੇਣ। ਜੇ ਭਾਈ ਜਮਾ ਨਹੀਂ ਲੱਤ ਚੱਕਦੇ ਆ, ਫਿਰ ਲੋੜ ਨਹੀਂ ਬਸ ਤੈਨੂੰ।
ਹਾਂ,
ਫਿਰ ਆਪਦੀ ਚੁੱਪ ਕਰਕੇ ਕੋਠੀ ਆਪਦੇ ਕਬਜ਼ੇ 'ਚ ਕਰ ਤੇ ਪੈਸੇ ਭਰ।
ਬਸ ਫੇਰ ਤਾਂ ਤੈਨੂੰ ਕੋਈ ਗੱਲ ਹੀ ਨਹੀਂ ਕਿ ਜਦੋਂ ਮੇਰੇ ਨੰਬਰਾਂ ਤੇ ਬਣੀ ਆ, ਆਹ ਚੱਕੋ, ਮੇਰਾ ਮੇਰਾ ਪੈਸਾ ਲੱਗਿਆ, ਉਹਨਾਂ ਨੂੰ ਕੱਢੀ ਬਾਹਰ ਚਾਰ ਬੰਦੇ ਇਕੱਠੇ ਕਰਕੇ।
ਹਾਂ ਹਾਂ, ਲੋੜ ਹੀ ਨਹੀਂ।
ਮੈਂ ਮੇਰੀ ਗੱਲ ਸੁਣੋ, ਮੈਂ ਵਿੰਦਰ ਨੂੰ ਕਰਦਾ ਫੋਨ
ਹਾਂ
ਹਾਂ, ਕੁੜੀ ਨੂੰ ਸੱਦ।
ਵੀ ਉਹਨੂੰ ਮੈਂ ਸੱਦ ਲੈਣਾ, ਤੁਸੀਂ ਨਾ ਐਂ ਕਰੋ,
ਹੂੰ।
ਤੁਸੀਂ ਜਾਇਓ ਨਾ, ਬਹਿ ਜਾਓ।
ਅੱਛਾ।
ਠੀਕ ਹੈ, ਵੀ ਮੈਂ ਮੁੰਡੇ ਨੂੰ ਕਹਿ ਦੂੰਗਾ ਉਹਦੇ ਨੂੰ ਵੀ ਭਾਈ ਤੂੰ ਘੰਟੇ 'ਚ ਛੱਡ ਜਾ, ਉਹ ਤਾਂ ਆ ਨਾਲ ਤਾਂ ਕੋਟ ਸ਼ਮੀਰਾ ਹੁਣ ਆ ਜੂਗੀ। ਹੈਂ
ਚੱਲ ਭਾਈ ਦੇਖ ਲੈ, ਤੇਰੀ ਮਰਜ਼ੀ ਹੈ। ਮੈਂ ਤਾਂ ਮੇਰੇ ਤਾਂ ਜੂਠੇ ਭਾਂਡੇ ਵੀ ਉੱਥੇ ਪਿਆ, ਮਸ਼ੀਨ ਮੇਰੀ ਕੱਪੜੇ ਧੋਣ ਨੂੰ ਲੱਗੀ ਪਈ ਆ, ਤੜਕੇ ਦਾ ਛੱਡੀ ਬੈਠੀ ਆ ਮੈਂ ਤਾਂ ਧੰਦਾ।
ਉਹ ਬਾਈ ਕੋਈ ਨਾ, ਜੇ ਕੋਈ ਇਹਦਾ ਮਸਲਾ ਹੱਲ ਹੁੰਦਾ ਨਾ, ਤੂੰ ਭਾਂਡੇ ਬਾਅਦ ਚ ਮਾਂਜ ਲਈ, ਆਪਾਂ ਬਹਿ ਜਾਂਦੇ ਹਾਂ ਇੱਥੇ।
ਹੈਂ
ਮੈਂ ਤਾਂ ਜਵਾਕ ਨੂੰ ਰੋਟੀ ਵੀ ਨਹੀਂ ਪਕਾ ਕੇ ਦਿੱਤੀ, ਉਹ ਵੀ ਡੀਕਦਾ ਹੋਊ ਮੇਰੀ ਮਾਂ ਕਿੱਧਰ ਗਈ ਅੱਜ।
ਉਹ ਜੀਤੋ, ਉਰਾ ਗੱਲ ਸੁਣ,
ਆ ਗਈ।
ਬੜਾ ਯਾਰ ਇਹਨਾਂ ਨੇ ਸਿਆਪਾ ਪਾਇਆ।
ਤੂੰ ਐਂ ਕਰ, ਬਾਈ ਹੋਰਾਂ ਵਾਸਤੇ ਚਾਹ ਤਰਫ
ਨਾ ਚਾਹ ਨਹੀਂ ਪੀਣੀ ਅਸੀਂ। ਨਹੀਂ
ਥੋੜੀ ਜਿਹੀ
ਥੋੜੀ ਜਿਹੀ ਪੀ ਲਓ।
ਨਹੀਂ
ਬਣਾ
ਮੈਂ ਕਿਹਾ- ਨਾ ਚਾਹ
ਨਹੀਂ ਬਸ।
ਲੈਣੀ ਆ, ਮੈਂ ਤਾਂ ਹੀ ਉੱਠੀ ਸੀ, ਮੈਂ ਕਿਹਾ ਚਾਹ
ਚੰਗੀ ਨਹੀਂ ਲੱਗਦੀ ਬਾਈ, ਚਾਹ ਚੰਗੀ ਨਹੀਂ ਲੱਗਦੀ।
ਉਹ ਚਾਹ ਫਿਰ
ਧਰਦਾ ਘੁੱਟ।
ਜਿਹੜੀ ਵੀ ਇੱਥੇ ਸੋਡੇ ਕਰਕੇ ਸਾਡੀ ਹੋਈ ਹੈ ਨਾ, ਚਾਹ ਸਾਨੂੰ ਚੰਗੀ ਨਹੀਂ ਲੱਗਦੀ ਭਾਈ।
ਚੱਲ ਭਾਈ, ਉਹ ਤਾਂ ਹੁਣ ਫਿਰ ਤੁਹਾਨੂੰ ਅਸੀਂ ਆਪ ਉਹ ਕਰਦੇ ਆਂ ਵੀ ਚੱਲ ਕੋਈ ਨਹੀਂ ਭਾਈ ਸਾਡੀ।
ਹਾਂ ਕੋਈ ਨਾ, ਜਦੋਂ ਸਾਰਾ ਕੁਝ ਠੀਕ ਹੋ ਗਿਆ ਨਾ ਉਦੋਂ ਪੀ ਲਾਂਗੇ ਚਾਹ, ਤੂੰ ਚਾਹ ਦਾ ਫਿਕਰ ਨਾ ਕਰ। ਤੂੰ ਆਪਦਾ ਕੁੜੀ ਨੂੰ ਫੋਨ ਲਾ ਤੇ ਕੁੜੀ ਨੂੰ ਸੱਦ।
ਹਾਂ
ਹੁਣ ਬਾਈ ਤੁਸੀਂ ਸਾਡਾ ਹੱਲ ਕਰਾਉਣਾ ਹੈ। ਅਸੀਂ ਤਾਂ ਦੋਨੇ ਫਸ ਗਏ, ਕੀ ਕਰੀਏ?
ਅਸੀਂ ਤਾਂ ਛੱਤਰ ਖਾਂਦੇ ਖਾਂਦੇ ਬਚੇ ਆ, ਉਧਰੋਂ ਸੋਡੇ ਮਾਰੇ ਹੀ ਬਚੇ ਆ।
ਹਾਂ,
ਹਾਂ ਪਾਈ ਗਏ ਸੀ, ਸਾਨੂੰ ਤਾਂ ਚੁੰਬੜ ਗਏ ਸੀ।
ਮੈਂ ਤਾਂ ਡਰ ਜਿਹਾ ਲੱਗਣ ਲਾਤਾ ਤੁਸੀਂ।
ਤੁਸੀਂ ਤੁਹਾਡੇ ਤਾਂ ਛਿੱਤਰ ਪੈਣੀ ਆ, ਤੁਸੀਂ ਘਰ ਬੰਨਤਾ।
ਉਹ ਤੂੰ ਐਂ ਡਰ ਵੀ ਨਾ, ਐਂ ਤਾਂ ਤੇਰੇ ਨਾਲ ਅਸੀਂ ਐਂ ਡਰ ਵੀ ਨਾ ਜਿੰਨੇ ਜੋਗੇ ਹੈਗੇ ਆ।
ਹੈਲੋ, ਹਾਂ ਗੱਗੂ, ਹਾਂ ਪੁੱਤ ਮਾਮਾ ਬੋਲਦਾ। ਠੀਕ ਹੈ? ਹਾਂ ਠੀਕ ਹੈ, ਠੀਕ ਹੈ, ਵਧੀਆ। ਕੀ ਕੀ ਕਰੀ ਜਾਂਦਾ? ਅੱਛਾ ਠੀਕ ਹੈ, ਆ ਭੈਣ ਨਾਲ ਕਰਾਈ ਗੱਲ ਮਾੜੀ ਜੀ। ਹਾਂ ਹਾਂ। ਹੈਲੋ, ਹਾਂ ਵਿੰਦਰ ਭੈਣੇ, ਸਤਿ ਸ੍ਰੀ ਅਕਾਲ। ਹੋ ਠੀਕ ਹੋ? ਹਾਂ ਠੀਕ ਹੈ ਬਾਈ। ਉਹ ਬਸ ਕਾਹਦਾ ਠੀਕ ਹੈ। ਅ ਤੈਨੂੰ ਆਏਂ ਆਂਦਾ ਸੀ ਭੈਣੇ, ਕੋਈ ਜ਼ਰੂਰੀ ਗੱਲ ਜੀ ਕਰਨੀ ਸੀ ਤੈਂ ਮੈਂ, ਤੇ ਜੇ ਤੂੰ ਮਾੜਾ ਜਿਹਾ ਆ ਜਾਂਦੀ। ਹਾਂ ਨਹੀਂ ਨਹੀਂ ਸੀ ਜ਼ਰੂਰੀ ਨਾ, ਤਾਂ ਹੀ ਕਿਹਾ ਮੈਂ, ਇੱਥੇ ਆਈ ਨੂੰ ਹੀ ਦੱਸੂਗਾ ਮੈਂ। ਨਹੀਂ ਨਹੀਂ ਨਹੀਂ, ਉਹਨਾਂ ਨੇ ਤਾਂ ਕੀ ਕਹਿਣਾ, ਆਪਾਂ ਤਾਂ ਆਪਦੇ ਘਰੇ ਬੈਠੇ ਆ, ਉਹ ਆਪਦੇ ਘਰੇ ਆ। ਹੂੰ ਤੂੰ ਐਂ ਕਰ, ਤੂੰ ਆ ਜਾ, ਤੈਨੂੰ ਗੱਗੂ ਛੱਡ ਜਾਂਦਾ ਇੱਥੇ। ਹੂੰ ਅੱਛਾ, ਕੋਈ ਨਹੀਂ ਕੋਈ ਨਹੀਂ ਭਾਈ, ਤੂੰ ਆ ਹੀ ਜਾ ਫਿਰ, ਠੀਕ ਹੈ। ਹਾਂ ਲੈ ਗੱਗੂ ਨੂੰ ਮੈਂ ਕਹਿ ਦਿੰਦਾ। ਹਾਂ ਕਰਾ ਦੇ ਗੱਲ। ਹਾਂ ਪੁੱਤ। ਹਾਂ ਨਹੀਂ ਨਹੀਂ ਨਹੀਂ, ਪਤਾ ਕੀ ਗੱਲ ਹੈਗੀ, ਮੈਂ ਮੇਰੀ ਗੱਲ ਸੁਣ, ਕੋਈ ਜ਼ਰੂਰੀ ਕੰਮ ਆ ਸਾਨੂੰ, ਤੇ ਤੂੰ ਛੱਡ ਕੇ ਜਾ ਪੁੱਤ। ਹੈਂ ਨਹੀਂ ਪਤਾ ਕੀ ਗੱਲ ਆ, ਬੱਸ ਦਾ ਪਤਾ ਨਹੀਂ ਨਾ ਕਦੋਂ ਆਵੇ ਕਦੋਂ ਨਾ ਆਵੇ, ਤੂੰ ਛੱਡ ਜਾ। ਆ ਤਾਂ ਨਾਲ ਨਾ, ਦੋ ਮਿੰਟ ਦਾ ਤਾਂ ਰਾਹ ਗਿਆ, ਦੋ ਦੋ ਛਾਲਾਂ ਚ ਆ ਜਾਏਗਾ ਮੈਂ। ਹੈਂ ਛੱਡ ਜਾ ਛੱਡ ਜਾ ਛੱਡ ਜਾ ਫਿਰ, ਠੀਕ ਆ, ਚੰਗਾ।
ਕੀ ਕਹਿੰਦੀ ਕੁੜੀ?
ਕਹਿੰਦੀ ਆ ਜਾਂਦੇ, ਬੈਠੇ ਸੀ ਕਹਿੰਦੀ ਅਸੀਂ।
ਅੱਛਾ।
ਹਾਂ, ਗਵਾਂਢਣ ਜੀ ਆਈ ਬੈਠੀ ਸੀ, ਸਾਗ ਚੀਰੀ ਜਾਂਦੇ ਬਾਈ। ਕਹਿੰਦੀ ਕੱਲ ਨੂੰ ਅੱਜ। ਮੈਂ ਕਿਹਾ ਬਾਈ ਅੱਜ ਹੀ ਆ ਜਾ, ਕਿਹੜੇ ਸਾਗ ਚੰਗੇ ਲੱਗਦੇ ਭਈ ਆ ਤਾਂ।
ਉਹੀ ਤਾਂ ਗੱਲ ਹੈ ਭਾਈ,
ਉਹਨੂੰ ਵੀ ਵਿਚਾਰੀ ਨੂੰ ਬਿਪਤਾ ਪਾ ਰੱਖੀ ਅਸੀਂ ਤਾਂ।
ਹੋਰ ਹੁਣ ਬਸ ਐਂ ਤਾਂ ਸਮਝ ਨਹੀਂ ਲੱਗਦੀ ਵੀ ਕੀ ਉਹਨੂੰ ਅੱਗੇ ਤੇ ਕੀ।
ਸਹੀ ਗੱਲ ਹੈ ਭਾਈ।
ਹਾਏ ਹਾਏ।
ਉਹਦੀ ਬਥੇਰੀ ਬੇਕਦਰੀ ਕੀਤੀ ਸੀ ਇਹਨੇ।
ਆਪਦੇ ਭੈਣ ਭਰਾ ਨੂੰ ਤਾਂ ਦੱਸਦਾ ਹੀ ਹੁੰਦਾ ਬੰਦਾ ਗੱਲ, ਉਹਦੇ ਤੋਂ ਵੀ ਪਰਦੇ ਰੱਖੀ ਬੈਠਾ ਲੈ।
ਫਿਰ ਉਦੋਂ ਘੋਲ ਕੇ ਇਹਦੇ ਸਿਰ 'ਚ ਇਹੋ ਜਿਹਾ ਪਾਇਆ ਸੀ, ਇਹਨੂੰ ਕੋਈ ਚੰਗਾ ਨਹੀਂ ਸੀ ਲੱਗਦਾ ਉਦੋਂ।
ਹਾਂ,
ਉਹ ਇਹਦੇ ਮਨ 'ਚ ਪਾਪ ਨਹੀਂ ਹੈਗਾ, ਇਹਨੇ ਤਾਂ ਤਾਂ ਸਾਰਾ ਕੁਝ ਕਰਤਾ।
ਹਾਂ,
ਜੇ ਇਹ ਪਾਪੀ ਹੁੰਦਾ ਉਹਨਾਂ ਵਰਗਾ, ਇਹ ਤਾਂ ਸਮਾਂ ਉਹਨਾਂ ਤੇ ਵੀ ਕਬਜ਼ਾ ਕਰ ਲੈਂਦਾ ਭਾਵੇਂ।
ਉਹੀ ਤਾਂ ਗੱਲ ਹੈ। ਹਜੇ ਤਾਂ ਤੂੰ ਐ ਸ਼ੁਕਰ ਮੰਨ ਬਾਈ, ਆ ਜ਼ਮੀਨ ਜਮੂਨ ਨੀ ਇਹਨੇ ਨਾ ਕਰਾਈ ਮੁੰਡੇ ਦੇ।
ਹਾਂ,
ਜੇ ਕਿਤੇ ਜ਼ਮੀਨ ਨਾ ਕਰਾਉਣ ਦਾ ਫਿਰ ਇਹਦੇ ਠੇਡੇ ਵੱਜਦੇ, ਕਿਹੜਾ
ਲੈ
ਛੇਡੇ ਕੀ
ਡੋਲਾ ਹੋਣਾ ਸੀ ਇਹਨੂੰ।
ਮੈਨੂੰ ਮੈਨੂੰ ਕਹਿੰਦੇ ਸੀ,
ਛੇਡੇ ਕੀ ਹਾਂ,
ਹਾਂ
ਮੈਨੂੰ ਕਹਿੰਦੇ ਸੀ, ਲੈ ਮੈਨੂੰ ਥੋੜਾ ਕੁਛ ਕਿਹਾ, ਮੈਨੂੰ ਕਹਿੰਦੇ ਸੀ ਵੀ ਆਹ ਅ, ਜ਼ਮੀਨ ਨਾ ਕਰਦੇ। ਉਹ ਤਾਂ ਅ, ਉਦੋਂ ਰਿਸ਼ਤਾ ਹੀ ਨਹੀਂ ਪਟਕੇ ਜਲਦੀ ਚ ਹੋ ਗਿਆ, ਨਹੀਂ ਤਾਂ ਇਹਨਾਂ ਨੇ ਮੈਥੋਂ ਕਰਵਾ ਕੇ ਹੀ ਫਿਰ ਫਿਰ ਰਿਸ਼ਤਾ ਲੈਣਾ ਸੀ।
ਹਾਂ, ਹਜੇ ਤਾਂ ਸ਼ੁਕਰ ਕਰ ਤੂੰ।
ਹੂੰ
ਜੇ ਜ਼ਮੀਨ ਇਹਨੇ ਨੌ ਕਰਾਈ ਹੁੰਦੀ ਨਾ, ਹੁਣ ਇਹਦੀ ਸੰਗੀ ਦੱਬੀ ਹੁੰਦੀ ਉਹਨਾਂ ਨੇ, ਫੇਰ ਨਹੀਂ ਛੱਡਦੇ ਸੀ।
ਹਾਂ, ਸਹੀ ਗੱਲ ਹੈ। ਫੇਰ ਰੌਲਾ ਨਹੀਂ ਸੀ ਪਾਉਂਦੇ ਬਾਈ
ਹਾਂ
ਚੱਲ ਮੇਰੀ ਗੱਲ ਸੁਣ,
ਉਹ, ਫੇਰ ਤਾਂ ਅੰਦਰ ਹੀ ਖਤਮ ਕਰ ਦਿੰਦੇ ਇਹਨੂੰ।
ਹਾਂ,
ਤੂੰ ਉੱਠ ਖੜੇ, ਚਾਹ ਧਰ ਲਾ ਨਾ, ਤੂੰ ਬੈ- ਬੈਠੀ ਹੈਗੀ।
ਹਾਂ,
ਚੱਲ ਉੱਥੇ ਚੱਲਦੇ ਆਂ, ਆਪਾਂ ਗਾਹਾਂ ਚੱਲਦੇ।
ਓਹੋ, ਮੈਂ ਤਾਂ
ਚਲ।
ਚੱਲ ਉੱਠ ਹੋ ਖੜੀ, ਧਰ ਲਾ ਚਾਹ, ਧਰ ਲਾ, ਧਰ ਲਾ ਚਾਹ।
ਚਾਹ ਧਰਨ ਮਾਰੀ ਤਾਂ ਉੱਠੀ ਸੀ, ਤੂੰ ਆਵਾਜ਼ ਮਾਰ।
ਕੋਈ ਨਹੀਂ, ਚੱਲ ਚਾਹ ਤਾਂ ਪੀ ਲਈਏ ਹਜੇ ਤਾਂ, ਫਿਰ ਉਹ ਘੰਟੇ ਨੂੰ ਆਊਗੀ ਭੈਣ ਤਾਂ। ਆ ਜਾ ਭਾਈ, ਅੰਦਰ ਚੱਲ, ਗਾਹਾਂ ਚੱਲਦੇ ਆਂ, ਆ ਜਾਓ।
ਹੋਰ ਕੀ ਆ ਭਾਈ, ਚੱਲ
ਹੋਰ ਕੀ ਹੈ।
ਆ ਜਾਓ ਭਾਈ, ਹੁਣ ਬੈਠੇ ਆ, ਹੋਰ ਕੀ ਆ, ਘੰਟਾ ਹੋਰ।
ਹਾਂ।
ਮੈਂ ਘਰ ਹੀ ਖਰਾਬ ਕਰ ਲਿਆ ਯਾਰ ਆਪਾਂ। ਨਾ ਕੋਈ ਕੰਮ ਧੰਦਾ ਲੋਟ ਦਾ ਨਾ ਖੇਤ ਦਾ।
ਕਿਆ ਓਏ, ਕਿਵੇਂ ਇਕੱਲੇ ਹੀ ਬੋਲੀ ਨਾ?
ਕਿਵੇਂ ਆ?
ਠੀਕ ਆ।
ਉਹ ਦਿਮਾਗ ਤੇ ਵਜਨ ਪਿਆ ਪਿਆ ਯਾਰ।
ਹੁਣ ਕੀ ਹੋ ਗਿਆ?
ਓਏ ਹੋਣਾ ਕੀ ਆ ਯਾਰ, ਨਾ ਤਾਂ ਹੁਣ ਜੇ ਘਰੇ ਆਉਣਾ ਤਾਂ ਖੇਤ ਦਾ ਕੰਮ ਰਹਿ ਜਾਂਦਾ, ਜੇ ਖੇਤ ਜਾਣਾ ਤਾਂ ਘਰ ਦਾ ਕੰਮ ਰਹਿ ਜਾਂਦਾ ਯਾਰ।
ਹੂੰ ਹੂੰ
ਮੈਂ ਤਾਂ ਐ ਲੱਗਦਾ ਹਰਪ੍ਰੀਤ ਨੂੰ ਭੇਜ ਕੇ ਪੰਗਾ ਲੈ ਲਿਆ ਯਾਰ।
ਕੀ ਉਹ ਯਾਰ ਪੰਗਾ ਕਾਹਨੂੰ ਲੈ ਲਿਆ? ਉਹ ਤਾਂ ਮੈਂ ਨਾ ਸੁੱਧਾ ਕੰਮ ਆ, ਬੰਦਾ ਬੰਦਾ ਰੱਖ ਲੈ ਕੋਈ, ਕੰਮ ਕਿਵੇਂ ਰਹਿ ਜੂਗਾ ਐਂ ਕੋਈ?
ਉਹ ਯਾਰ ਬੰਦਾ ਕੀ ਕਰੂ ਇੱਥੇ ਹੈ? ਕੋਈ ਬੁੜੀ ਨਹੀਂ ਰੋਟੀ ਟੁੱਕ ਪਕਾਉਣ ਵਾਲੀ ਆਉਂਦੀ ਇਕੱਲੇ ਬੰਦੇ ਕੋਲੇ ਹੈ। ਬੰਦਾ ਤਾਂ ਖੇਤ ਦਾ ਕਰ ਤੂੰ ਮਾੜਾ ਮੋਟਾ, ਰੋਟੀਆਂ ਤਾਂ ਆਪ ਨੂੰ ਥੱਪਣੀਆਂ ਪੈਣਗੀਆਂ।
ਉਹ ਬੁੜੀਆਂ ਵੀ ਮਿਲ ਜਾਂਦੀਆਂ ਹੁੰਦੀਆਂ ਕੰਮ ਵਾਲੀਆਂ। ਹੁਣ ਮਾੜਾ ਜਿਹਾ ਜੇ ਤੂੰ ਭੇਜੀ ਆ ਕੰਜਰ ਦਾ ਜੁਰਤ ਵੀ ਰੱਖ ਹੁਣ। ਜੇ ਤੂੰ ਅੱਜ ਜਾੜਨਾ ਉੱਥੇ, ਹੁਣ ਤੈਨੂੰ ਕਈ ਕਹਿਣਗੇ, ਉਹ ਕਹਿਣਗੇ ਯਾਰ ਦੇਖ ਲੈ ਲੈ ਇੰਨੀ ਛੇਤੀ ਹੁਣ ਤਿਲਾਂ 'ਚ ਤੇਲ ਮੁੱਕ ਵੀ ਆ ਬਸ।
ਉਹ ਯਾਰ ਉਹ ਨਹੀਂ ਗੱਲ ਹੈਗੀ ਹੈ।
ਹੂੰ
ਮੈਂ ਕੱਲ ਦਾ ਇਹ ਸੋਚੀ ਜਾਂਦਾ ਵੀ ਕੁਛ ਨਹੀਂ ਹੁੰਦਾ, ਜਾ ਕੇ ਲਿਆ ਆਵਾਂ ਮੈਂ ਇੱਕ ਵਾਰੀ ਉਹਨੂੰ, ਗੱਲ ਤਾਂ ਬਾਅਦ ਚ ਵੀ ਹੁੰਦੀ ਫਿਰੂ।
ਭਾਵੇਂ ਤੇਰੇ ਦਿਮਾਗ ਨੂੰ ਕੀ ਹੋ ਗਿਆ ਉਹ ਕਮਾਲ ਦਾ ਬੰਦਾ ਨੂੰ। ਹਾਂ, ਇੱਕਦਮ ਹੀ ਘੁੰਮ ਗਿਆ ਬੈਰਿੰਗ ਨੂੰ। ਮਾੜਾ ਮੋਟਾ ਸੇਕ ਤਾਂ ਲੱਗਣ ਦੇ, ਹਜੇ ਹਜੇ ਤਾਂ ਕੁਝ ਵੀ ਨਹੀਂ ਹੋਇਆ।
ਉਹ ਯਾਰ ਹੱਲ ਉਹ ਯਾਰ ਕਈ ਮਹੀਨੇ ਹੋ ਗਏ ਰਾਜਪਾਲ, ਜਿਵੇਂ ਜਿਵੇਂ ਤੂੰ ਕਿਹਾ ਸੀ ਮੈਂ ਉਵੇਂ ਉਵੇਂ ਕਰਤਾ ਹੈ। ਆਹ ਦੇਖ ਲੈ ਭੈਣ ਦੇ ਯਾਰ ਕਿੱਡਾ ਕਿੱਡਾ ਰੇਤਾ ਚੜਿਆ ਪਿਆ, ਘਰ ਬਾਰ ਦੀ ਦੁਰਦਸ਼ਾ ਹੋ ਗਈ ਯਾਰ, ਉਧਰੋਂ ਫਸਲ ਰੁਲ ਗਈ।
ਇੱਕ
ਐ ਨਾ ਨਾ ਹੋਵੇ ਕਿਤੇ ਬਾਹਲਾ ਖਾਂਦੇ ਥੋੜੇ ਤੋਂ ਵੀ ਜੱਗੇ।
ਉਹ ਨਹੀਂ ਨਹੀਂ, ਇੱਕ ਨਾ ਮੇਰੇ ਨਿਗਾਹ ਚ ਆ ਗਈ ਰਾਜਕੁਮਾਰ ਕੀ ਕੁੜੀ ਆ, ਉਹ ਕਹਿੰਦੀ ਸੀ, ਕਹਿੰਦੀ ਬਈ ਸਾਨੂੰ ਕੰਮ ਚਾਹੀਦਾ, ਉਹ ਚਾਹੇ ਦੋ ਕੁੜੀਆਂ ਰੱਖ ਲਈ ਘਰੇ, ਰੋਟੀ ਟੁੱਕ ਦਾ ਵੀ ਕਰਦਿਆ ਕਰਨਗੀਆਂ, ਤੇਰਾ ਝਾੜੂ ਪੋਚਾ ਵੀ ਕਰਦਿਆ ਕਰਨਗੀਆਂ, ਕੋਈ ਚੱਕਰ ਨਹੀਂ, ਪੈਸੇ ਟਕੇ ਦਾ ਮੈਂ ਕਰ ਦੂੰਗਾ ਆਪੇ ਜੇ ਤੂੰ ਕਹਿਣਾ।
ਉਹ ਯਾਰ ਕੰਮ ਧੰਦਾ ਤਾਂ ਹੁੰਦਾ ਫਿਰਦਾ, ਫਿਰ ਵੀ ਆਪਦੇ ਜਨਾਨੀ ਬਿਨਾਂ ਘਰ ਖਾਣ ਨੂੰ ਆਉਂਦਾ ਯਾਰ।
ਮੈਂ ਤੈਨੂੰ ਐਂ ਕਹਿਣਾ, ਜੇ ਤੂੰ ਨਹੀਂ ਜਾਂਦਾ ਰਹਿੰਦਾ ਨਹੀਂ ਗੱਲ ਤੋਂ, ਤੂੰ ਜਾਇਆ ਕਿ ਨਾ ਕਰੀ, ਉੱਥੇ ਜਾ ਕੇ ਪਤਾ ਕਰ, ਲੈ ਕੇ ਨਹੀਂ ਆਉਣਾ ਗੱਲ ਕਰ ਹਰਪ੍ਰੀਤ ਨੂੰ, ਮਾੜਾ ਮੋਟਾ ਨੂੰ ਤੰਗ ਪਰੇਸ਼ਾਨ ਸੇਕ ਤਾਂ ਲੱਗੇ ਉਹਨਾਂ ਨੂੰ, ਕਰਾਂ ਚੜਾ ਦੇ ਟਿੰਡੀ ਦੇ ਵੀ ਤੇ ਯਾਰ ਤੂੰ ਹੈਰਾਨ ਹੀ ਕਰਕੇ ਆਉਣਾ, ਹੋਰ ਨਹੀਂ ਕੁਛ ਕਰਨਾ, ਦੇਖੀ ਸਾਰਾ ਕੁਝ ਮਿਲੂ ਤੈਨੂੰ ਏ ਟੂ ਜ਼ੈਡ, ਮੇਰੀ ਗੱਲ ਤੇ ਰਹੀਂ ਤੂੰ।
ਯਾਰ ਉਹ ਤਾਂ ਕਿੱਦੇ ਦੇ ਕਹਿੰਦੇ ਸੀ ਅਸੀਂ ਛੱਡ ਜਾਂਦੇ ਆ ਛੱਡ ਜਾਂਦੇ ਆ ਹਰਪ੍ਰੀਤ ਨੂੰ, ਮੈਂ ਹੀ ਨਹੀਂ ਪੈਰ ਲੱਗਣ ਦਿੱਤੇ ਹੈ। ਉਹਦਾ ਚੱਲ ਬਹਿ ਕੇ ਗੱਲ ਹੋ ਜਾਂਦੀ ਉਹਨਾਂ ਨਾਲ।
ਉਹ ਕੱਲੀ ਹਰਪ੍ਰੀਤ ਆ ਕੇ ਇੱਥੇ ਕੀ ਕਰੂ, ਛੱਡ ਤਾਂ ਜਾਣਗੇ ਉਹ ਜਿਹੜੀ ਚੀਜ਼ ਮਰਿਆ ਮੈਂ ਤੈਨੂੰ ਕਹੀ ਜਾਂਦਾ ਵੀ ਭਾਵੇਂ ਨਾ ਹੱਥ ਤਾਂ ਲੱਗੇ ਕੁਛ ਹੈਂ, ਕੱਲੀ ਤਾਂ ਇੱਥੇ ਤੁਰੀ ਫਿਰੂ ਉਹ ਡੱਪ ਡੱਪ ਕਰਦੀ, ਜਦੋਂ ਤੈਨੂੰ ਕੋਈ ਪ੍ਰਾਪਰਟੀ ਨਹੀਂ ਮਿਲਦੀ, ਲਾਈਨ ਨਹੀਂ ਦੇਣੀ, ਤੂੰ ਕਾਹਦੇ ਮਾਰਾ ਲਿਆਏਗਾ ਉਹਨਾਂ ਨੂੰ?
ਚੱਲ ਦੇਖਦਾ ਫਿਰ ਮੈਂ ਉੱਥੇ ਜਾ ਵੜਦਾ।
ਉੱਥੇ ਜਾ ਕੇ ਉਹਨਾਂ ਨੂੰ ਪੂਰਾ ਜਿਵੇਂ ਤੇਥੋਂ ਹੋਇਆ ਜਿੰਨਾ ਤੂੰ ਯਾਰ ਉਹਨਾਂ ਬਸ ਮੰਨ ਕੇ ਚੱਲ ਤੂੰ ਟਾਲ ਮਟੋਲੇ ਛੋਲੇ ਜਿਹੜਾ ਆਪਾਂ ਕਰਦਾ ਹੁੰਦਾ ਪ੍ਰਾਹੁਣਾ ਧਰਾਉਣਾ ਜਾ ਕੇ ਜਿਵੇਂ ਆਹ ਲਿਆਓ ਆਹ ਲਿਆਓ ਉਹ ਲਿਆਓ, ਜਿਹੜੀ ਚੀਜ਼ ਭੈਣ ਦੇ ਯਾਰ ਦੀ ਰੇਂਜ ਤੋਂ ਬਾਹਰ ਹੋਵੇ ਉਹੀ ਜਿਹੀ ਚੀਜ਼ ਦੀ ਡਿਮਾਂਡ ਕਰੇ, ਫੇਰ ਪਤਾ ਲੱਗੂ।
ਓਏ ਯਾਰ ਉੱਥੇ ਕੌਣ ਆ ਤੰਗ ਪਰੇਸ਼ਾਨ ਕਰਨ ਨੂੰ, ਲਾਡੀ ਆ ਗੱਲਾਂ ਉਹਦਾ ਊਂ ਹੀ ਸਿੱਧਰਾ ਯਾਰ।
ਲਾਡੀ ਨੂੰ ਪਾ ਦੇ ਮਾਣੀ, ਫਿਰ ਪਤਾ ਤਾਂ ਲੱਗ ਜੂ ਫਿਰ ਆਪੇ।
ਅਸਲ ਤਾਂ ਸਾਰੇ ਕੰਡੇ ਤਾਂ ਚਾਚੇ ਜੇ ਦੇ ਬੀਜੇ ਹੋਏ ਆ, ਸਾਰਾ ਕੁਝ ਵਧੀਆ ਲਾਈਨ ਤੇ ਪਰੜੀ ਚੱਲੀ ਜਾਂਦੀ ਸੀ। ਮੇਰੇ ਸਾਲੇ ਨੇ ਇਹੋ ਜਿਹਾ ਵਿੱਚ ਝੰਜਟ ਪਾਇਆ।
ਇੱਕ ਅੱਧਾ ਹੁੰਦਾ ਹੀ ਆ ਯਾਰ, ਸਾਰਿਆਂ ਦੀ ਹੁੰਦਾ ਇਹ, ਬਸ ਤੂੰ ਪੁੱਛਣਾ ਕਿਉਂ ਐਵੇਂ ਮੇਰੇ ਸਾਲੇ ਦਾ ਦੁੱਖੜੇ ਫਰੋਲਦਾ, ਸਾਰੀਆਂ ਗੱਲਾਂ ਹੀ ਹੋ ਜਾਂਦੀਆਂ, ਇਕੱਲੇ ਤੇਰੇ ਨਾਲ ਨਹੀਂ ਹੁੰਦਾ, ਹਰੇਕ ਨਾਲ ਹੀ ਹੁੰਦੀਆਂ ਹੁੰਦੀਆਂ।
ਉਹ ਮੈਂ ਤਾਂ ਕੋਠੀ ਬਹਿੰਦਾ ਫਿਰਦਾ ਸੀ ਮਾਡਲ ਟਾਊਨ ਚ, ਮੈਂ ਇੱਥੇ ਪਿੰਡ ਚੋਂ ਨਿਕਲ ਜਾਂਗੇ ਭੈਣ ਜੋ। ਮੈਨੂੰ ਤਾਂ ਐ ਸੀ, ਮੈਂ ਕਿਹਾ ਚੱਲ ਉਧਰੋਂ ਆਜੂ ਸੱਤ ਅੱਠ ਕਿੱਲੇ ਜ਼ਮੀਨ ਵੇਚ ਕੇ ਦੋ ਕਿੱਲੇ ਜ਼ਮੀਨ ਤੇ ਮੈਂ ਕੋਠੀ ਲੈ ਲਾਂਗੇ।
ਹਾਂ ਹਾਂ,
ਆਹ ਸਾਰਾ ਕੁਝ ਵਿੱਚ ਹੀ ਰਹਿ ਗਿਆ।
ਸਬਰ ਦਾ ਫਲ ਮਿੱਠਾ ਹੁੰਦਾ ਆਊਗਾ, ਚੱਕਰ ਹੀ ਨਾ ਮੰਨ ਤੂੰ ਕਿਸੇ ਗੱਲ ਦੀ, ਕਿਉਂ ਐਵੇਂ ਘਬਰਾਈ ਜਾਂਦਾ ਤੂੰ?
ਉਹ
ਮੈਂ ਨਾ ਐਵੇਂ ਟੈਨਸ਼ਨ ਚ ਨਾ ਰਿਹਾ ਕਰ, ਉਧਰੋਂ ਤੇਰੀ ਦਵਾਈ ਚੱਲਣ ਲੱਗ ਜੂ, ਫੇਰ ਸਾਰਾ ਕੁਝ ਹੀ ਮੁੱਦਾ ਵੱਜ ਜੂ।
ਉਹ ਸਾਰਾ ਘਰ ਮੁੱਦਾ ਹੀ ਵੱਜ ਗਿਆ ਰਾਜਪਾਲ ਯਾਰ। ਹੈਂ ਤੂੰ ਐ ਹਿਸਾਬ ਲਾ ਲਾ ਵੀ ਹਜੇ ਦੋ ਢਾਈ ਕਿੱਲੇ ਕਣਕ ਵੀ ਬੀਜਣ ਵਾਲੀ ਪਈ ਆ।
ਉਹ ਕੁਝ ਵੀ ਨਹੀਂ ਵਿਗੜਿਆ ਹਜੇ ਤਾਂ। ਚੱਲ ਮੈਂ ਵਜਾ ਦੇਣਾ ਕਣਕ, ਚੱਲ ਗਏ।
ਉਹ ਯਾਰ ਕੀ ਚੱਲ ਗਏ।
ਤੂੰ ਦੱਸ ਤਾਂ ਦਿਆ ਕਰ ਦੁੱਖ, ਕੱਲਾ ਬੈਠਾ ਘਰੇ ਭੈਣ ਦੇ ਯਾਰ ਦਾ ਦਾਸ ਹੋਈ ਜਾਂਦਾ ਤੂੰ, ਨਾ ਤੈਨੂੰ ਐ ਪਤਾ ਲੱਗਦਾ। ਤੂੰ ਮੈਨੂੰ ਦੱਸ ਦੇ ਦੋ ਭਾਂਗਾਂ ਨੂੰ ਹੋਰ ਆ ਤੇਰੇ ਲਿੰਕ 'ਚ ਕਿੰਨੇ ਯਾਰ ਦੋਸਤ ਆ, ਤੂੰ ਕਣਕ ਤਾਂ ਉਹਨਾਂ ਨੂੰ ਕਹਿ ਕੇ ਬਜਾ ਲਾ।
ਚੱਲ ਦੇਖਦੇ ਆ ਯਾਰ, ਮੈਂ ਤਾਂ ਹੀ ਟੈਨਸ਼ਨ ਮੰਨੀ ਬੈਠਾ ਸੀ, ਮੈਂ ਕਿਹਾ ਯਾਰ ਗਲਤ ਹੋ ਗਿਆ ਕੰਮ, ਕਿਤੇ ਫੈਸਲਾ ਗਲਤ ਨਾ ਲੈ ਲਿਆ ਹੋਵੇ।
ਉਹ ਨਹੀਂ ਨਹੀਂ ਕੁਛ ਨਹੀਂ ਗਲਤ ਹੋਇਆ, ਤੂੰ ਦੇਂਦਾ ਤਾਂ ਜਾਂ ਕੌਣ ਕਿੰਨਾ ਕੁ ਚਿਰ ਬਾਹੂਗਾ ਆਪਦੇ ਘਰੇ ਕੁੜੀ ਨੂੰ ਯਾਰ, ਅਕਸਰ ਤਾਂ ਇੱਕ ਦਿਨ ਆਪਦੇ ਘਰੇ ਆਊਗੀ ਤੇਰੇ ਕੋਲੇ ਉਹ।
ਉਹ ਬਾਕੀ ਉਹਨਾਂ ਨੇ ਹੁਣ ਗੱਲ ਵੀ ਨਹੀਂ ਨਾ ਕਰੀ, ਕਿੰਨਾ ਚਿਰ ਹੋ ਗਿਆ, ਨਾ ਹਰਪ੍ਰੀਤ ਨੇ ਫੋਨ ਕਰਿਆ, ਨਾ ਉਹਨਾਂ ਨੇ ਕਿਹਾ ਵੀ ਭਾਈ ਅਸੀਂ ਆਉਣੇ ਆ ਜਾਂ ਤੂੰ ਆ ਜਾ ਜਾਂ ਛੱਡ ਜਾਂਦੇ ਆ ਜਾਂ ਲੈ ਜਾ, ਕੋਈ ਗੱਲਬਾਤ ਹੀ ਨਹੀਂ ਛੇੜੀ ਮੁੜ ਕੇ।
ਮੇਰੀ ਗੱਲ ਸੁਣ, ਤੂੰ ਉੱਥੇ ਜਾ, ਕੁਛ ਨਹੀਂ ਹੁੰਦਾ, ਕਣਕ ਮੈਂ ਵਜਾ ਦੇਣਾ, ਮੈਂ ਲੈ ਜਾਣਾ ਨਾਲ ਮਹਿੰਦਰੇ, ਠੀਕ ਆ?
ਚੱਲ ਦੇਖ ਲੈ ਯਾਰ, ਕਣਕ ਤਾਂ ਬੀਜ ਕੇ ਰਾਂ, ਬਾਕੀ ਉਧਰ ਤਾਂ ਮੈਂ ਦੇਖਦਾ।
ਤੇ ਹਾਂ ਜਿਵੇਂ ਮੈਂ ਤੈਨੂੰ ਕਿਹਾ ਉਹ ਜਿਹੇ ਹਿਸਾਬ ਨਾਲ ਕਰੀਂ ਜਾ ਕੇ, ਤੂੰ ਉਹਨਾਂ ਨੂੰ ਟਰੀਟ ਆਪ ਹੀ ਪਤਾ ਲੱਗ ਜੂ ਤੈਨੂੰ ਵੀ ਕੀ ਕਰਨਗੇ, ਭੇਜਦੇ ਆ ਕਿ ਪ੍ਰਾਪਰਟੀ ਦਿੰਦੇ ਆ ਕਿ ਕੀ ਕਰਦੇ ਆ।
ਚੱਲ ਤੂੰ ਐਂ ਕਰ ਫਿਰ, ਮੈਂ ਉੱਥੇ ਜਾਣਾ ਅੱਠ ਦਸ ਦਿਨ ਹੈ, ਤੇ ਤੂੰ ਇੱਧਰ ਦਾ ਦੇਖੀ, ਇੱਕ ਤਾਂ ਇੱਧਰਲੀ ਆਪਣੇ ਤੇਰੇ ਬਾਹਣ ਵਾਲੀ ਕੋਰ ਲਾਉਣ ਵਾਲੀ ਖੜੀ ਆ, ਨਾਲ ਤਾਂ ਉਹ ਡਬੋ ਦੀ, ਠੀਕ ਆ।
ਹੂੰ ਹੂੰ ਹਾਂ, ਪਹਿਲਾਂ ਬੀਜਣ ਵਾਲੀ ਦੱਸ।
ਬੀਜਣ ਵਾਲੀ ਤਾਂ ਇੱਧਰ ਮਣਿਆ ਚ ਆ, ਉਹ ਬੀਜ ਦੀ ਬੀਜ ਬੂ ਸਾਰਾ ਲਿਆਂਦਾ ਪਿਆ, ਇੱਥੋਂ ਲੈ ਜੀ ਚੱਕ ਕੇ ਯਾਰ।
ਹੂੰ, ਬੀਜ ਬੂ ਲੈਂਦਾ ਪਿਆ, ਬਸ ਕੋਈ ਚੱਕਰ ਵਾਲੀ ਗੱਲ ਨਹੀਂ, ਇਧਰੋਂ ਜਾਵਾਂ ਤੂੰ ਬੇਫਿਕਰ ਹੋ ਜਾ ਮਗਰਲੇ ਕੰਮ ਤੋਂ, ਬਾਹੀ ਵਾਲੇ ਤੋਂ, ਇਹ ਮੈਂ ਸਾਂਭੂ ਆਪੇ, ਦਿਹਾੜੀਆ ਲੈ ਜਾਊਂਗਾ ਨਾਲ, ਤੇ ਉੱਥੇ ਜਾ ਕੇ ਬਸ ਤੂੰ ਜਿਹੜਾ ਤੈਨੂੰ ਦੱਸਿਆ ਉਸ ਹਿਸਾਬ ਨਾਲ ਚੜਾ ਦੇ ਕੰਧਾਂ ਦੇ ਕਿਤੋਂ।
ਸਾਰਾ ਬਾਣ ਇੱਕੋ ਜਿਹਾ ਵਿਹਲਾ ਹੋਇਆ ਸੀ ਭੈਣ ਦਾ, ਇੱਕ ਤਾਂ ਕੋਰ ਲਾਉਣ ਵਾਲੀ ਹੋ ਗਈ, ਇੱਕ ਅਜੇ ਬੀਜਣ ਵਾਲੀ ਵੀ ਪਈ ਆ ਦੇਖ।
ਕੋਈ ਕੁਛ ਨਹੀਂ ਹੁੰਦਾ, ਸਾਰੇ ਕੰਮ ਹੋ ਜਾਂਦੇ ਹੁੰਦੇ ਆ ਯਾਰ, ਕਾਲ ਨਾ ਗਿੱਦੜਾਂ ਦੀ ਨਾ ਕਾਹਨੂੰ ਪੱਕਦੇ ਆ, ਸਾਇੰਤ ਨਾ ਹੁੰਦਾ ਹੁੰਦਾ ਕੋਈ ਵੀ ਕੰਮ।
ਹੈ।
ਚੱਲ ਕੋਈ ਨਹੀਂ, ਮੈਂ ਦੇਖਦਾ।
ਚੱਲ ਮੈਂ ਲਾ ਜਾਣਾ ਖੇਤ ਨਾਲੇ ਆਪਦੇ ਕੱਢਣ ਵਾਲੇ ਉਰੇ, ਜੇ ਮੇਰੇ ਨਾਲ ਮਸ਼ੀਨ ਪਾ ਕੇ ਲੈ ਜਾਊਂਗਾ, ਵਿੱਚ ਹੀ ਤੇਰੀ ਬੀਜ ਦੂੰ, ਠੀਕ ਆ?
ਚੱਲ ਦੇਖ ਲੈ, ਬਾਕੀ ਮੈਂ ਜਾਣਾ ਉੱਥੇ ਦੇਖ, ਚੱਲ ਤੇਰੇ ਵਾਲੀ ਗੱਲ ਮੰਨ ਲੂੰ, ਦੇਖੂੰ ਤੰਗ ਪਰੇਸ਼ਾਨ ਕਰਕੇ, ਜੇ ਤਾਂ ਗੱਲ ਰਾਹ ਪੈ ਗਈ ਪੈ ਗਈ, ਨਹੀਂ ਫਿਰ ਜਿੱਧਰ ਗਿਆ ਬਾਣੀਆਂ ਉੱਧਰ ਗਿਆ ਬਾਜ਼ਾਰ, ਹੋਰ ਕੀ ਆ।
ਜਰਾ ਰਾਹ ਕਿਵੇਂ ਨਾ ਪਵੇ ਕੋਈ, ਅੱਜ ਤੱਕ ਇਹੋ ਜਿਹਾ ਕੰਮ ਹੋਇਆ ਵੀ ਜਿਹੜਾ ਰਾਹ ਨਾ ਪਈ ਹੋਵੇ ਗੱਲ? ਸਾਰੀਆਂ ਮਰਜ਼ਾਂ ਦੇ ਹੱਲ ਹੁੰਦੇ ਆ, ਥੋੜਾ ਜਿਹਾ ਲੇਟ ਹੋ ਜੂ।
ਚੱਲ ਦੇਖਦਾ ਮੈਂ ਫਿਰ ਕਿੱਦਾਂ ਦਾ।
ਚੰਗਾ ਮੈਂ ਜਾਣਾ ਫਿਰ, ਬੀਬੀ ਦਾ ਬਾਹਰ ਕੱਢ ਦੀ।
ਚਾਬੀ ਤਾਂ ਮੈਂ ਕੱਢ ਜਾਨਾ, ਬਾਕੀ ਚਾਬੀ ਫੜਾ ਜੂੰ ਤੈਨੂੰ, ਕਈ ਵਾਰੀ ਕੋਈ ਚੀਜ਼ ਵਾਸਤੇ ਦੀ ਲੋੜ ਹੋਵੇ ਅੰਦਰੋਂ ਲੈ ਜੀ ਕੱਢ ਕੇ ਆਪੇ ਰੇਰੂ ਹੈ।
ਹੂੰ ਆਹੋ ਚੱਲ ਮੈਂ ਲੈ ਆਉਣਾ ਫਿਰ, ਮੈਂ ਸੀਰੀ ਨੂੰ ਲੈ ਕੇ ਦਿਹਾੜੀਏ ਨੂੰ।
ਲਿਆ ਲਿਆ ਚਾਹ ਕਰਾਂ ਘੁੱਟ?
ਨਹੀਂ ਨਹੀਂ, ਚਾਹ ਤਾਂ ਮੈਂ ਪੀ ਕੇ ਆਇਆ ਸੀ।
ਮੈਂ ਤਾਂ ਇਕੱਲੇ ਬੰਦੇ ਨੂੰ ਚਾਹ ਕਰਕੇ ਪੀਣ ਨੂੰ ਵੀ ਨਹੀਂ ਜੀ ਕਰਦਾ।
ਫੋਨ ਫਾਨ ਕਰ ਲਿਆ ਕਰ ਤੂੰ ਤਾਂ ਯਾਰ, ਇਕੱਲੇ ਹੀ ਹੁਣ ਵਿੱਚੇ ਵਿੱਚ ਉਹ ਕਰੀ ਜਾਣਾ, ਝੁਰੀ ਜਾਣਾ। ਹੁਣ ਕੀ ਹੱਲ ਹੋ ਜੇ? ਕਿਸੇ ਨੂੰ ਆਪਾਂ ਦੁੱਖ ਦੱਸਾਂਗੇ ਬੋਲ ਕੇ ਮਰਜ ਫੇਰ ਹੀ ਹੱਲ ਹੋਊ।
ਉਹ ਮਾਤਾ ਦਾਰੂ ਤੇ ਹੋ ਗਿਆ ਭਰਾਵਾ, ਤੈਨੂੰ ਸੱਚ ਦੱਸਾਂ, ਤੜਕੇ ਉੱਠ ਕੇ ਲੱਗੇ ਨਾ ਦਿਮਾਗ ਹੀ ਨਹੀਂ ਕੰਮ ਕਰਦਾ।
ਉਹ ਦਾਰੂ ਨਾ ਬਲੀ ਪੀਆ ਕਰ ਕੰਜਰ ਦੇ, ਦਾਰੂ ਨਹੀਂ ਕੁਛ ਕਰਦੀ, ਸਾਰਾ ਕੁਝ ਮਿਲੂਗਾ, ਸਬਰ ਰੱਖ। ਚੰਗਾ ਆਉਣਾ ਮੈਂ।
ਚੱਲ ਠੀਕ ਆ। ਹੱਲ ਤਾਂ ਯਾਰ ਇਹ ਵੀ ਸਹੀ ਆ, ਇੱਥੇ ਬੈਠੇ ਦਾ ਤਾਂ ਹੱਲ ਹੀ ਨਹੀਂ ਕਿ ਨਾ ਤਾਂ ਉੱਥੇ ਚੱਲ ਗਏ, ਅੱਖਾਂ 'ਚ ਤਾਂ ਵੱਜ ਗਏ ਅਗਲੇ ਦੇ ਜਾ ਕੇ, ਇਹ ਤੰਗ ਪਰੇਸ਼ਾਨ ਕਰਿਆ ਆਪੇ ਨਾ ਚਾਚੇ ਵਾਲੀ ਚੋਂ ਤਾਂ ਆਪਦੇ ਵਾਲੀ ਚੋਂ ਦੇਣਗੇ ਹਿੱਸਾ, ਹਿੱਸਾ ਤਾਂ ਬਣਦਾ ਵੀ ਆ ਬਾਕੀ ਯਾਰ ਪ੍ਰੀਤ ਦਾ ਰਾਇ ਤਾਂ ਸਹੀ ਦੇ ਕੇ ਜਾਂਦਾ ਇਹ ਮੇਰਾ ਸਾਲਾ ਗੱਲ ਕਰ। ਚੱਲ ਦੇਖਦੇ ਆ।